ਲਓ ਵੀ ਦੋਸਤੋ, ਅੱਜ ਇੱਕ ਬੱਚਾ ਪੂਰੀ ਸੋ ਕੁਆਲਿਟੀ ਦਾ ਹੋਰ ਤੁਹਾਨੂੰ ਹਜ਼ਾਰਾਂ 'ਚ ਲਿਆਤਾ, ਕਹਿ ਸਕਦੇ ਹਾਂ ਵੀ ਬੱਕਰੀ ਦੇ ਮੁੱਲ ਦਾ ਲਿਆਤਾ। ਅੱਜ ਸਵੇਰ ਇੱਕ ਘੋੜੀ ਦੀ ਵੀਡੀਓ ਪਾਈ ਸੀ ਨੁਕਰੀ, ਥੋੜੇ ਜਿਹੇ ਮਿੰਟਾਂ 'ਚ ਘੋੜੀ ਸੇਲ ਹੋ ਗਈ। ਤਾਂ ਮੈਂ ਸੋਚਿਆ ਚਲੋ ਇੱਕ ਸ਼ਾਮ ਨੂੰ ਅੱਜ ਵੀਡੀਓ ਹੋਰ ਪਾ ਦਈਏ, ਕਿਉਂਕਿ ਜਿਹੜੇ ਆਪਣੇ ਨਾਲ ਚੈਨਲ ਤੇ ਭਰਾ ਜੁੜੇ ਉਹਨਾਂ ਦੀ ਡਿਮਾਂਡ ਇਹੀ ਹੁੰਦੀ ਹੈ ਬਾਈ ਹਜ਼ਾਰਾਂ 'ਚ ਜਾਨਵਰ ਲਿਆ ਕਰੋ, ਕੁਆਲਿਟੀ ਚੰਗੀ ਹੋਵੇ। ਤਾਂ ਮਿੱਤਰੋ ਮਿੱਤਰੋ ਕੁਆਲਿਟੀ ਵੀ ਚੰਗੀ ਲਿਆਤੀ, ਚੀਜ਼ ਵੀ ਚੰਗੀ ਆ, ਬਲੱਡ ਲਾਈਨ ਵੀ, ਆਪਾਂ ਰੇਟ ਆ ਜਿਹੜਾ ਲੱਖੋਂ ਘੱਟ ਆ, ਹਜ਼ਾਰਾਂ 'ਚ ਰੇਟ ਆ, ਲੱਖੋਂ ਵੀਹ ਤੀਹ ਹਜ਼ਾਰ ਨਹੀਂ ਜ਼ਿਆਦਾ ਹੀ ਘੱਟ ਰੇਟ ਆ, ਪਰ ਬਲੱਡ ਲਾਈਨ ਹੈਗੀ ਆ। ਸਾਰੀ ਡਿਟੇਲ ਦਵਾਂ, ਕਿਹੜੇ ਘੋੜੇ ਦਾ ਕਿੰਨੀ ਉਮਰ ਆ, ਕੀ ਮਾਰਕਿੰਗ ਆ, ਕੀ ਬਾਲ ਭੌਰੀ ਆ, ਸਾਰੀ ਡਿਟੇਲ ਹੀ ਵੀਡੀਓ ਦੇ ਵਿੱਚ ਦਵਾਂਗੇ ਦੋਸਤੋ। ਬਸ ਵੀਡੀਓ ਪੂਰੀ ਦੇਖ ਲਿਆ ਕਰੋ, ਕਿਉਂਕਿ ਰੇਟ ਦਾ ਆਪਾਂ ਦਿੰਦੇ ਹੁੰਦੇ ਆ ਆਈਡੀਆ, ਤੇ ਜਿਹੜੀ ਬਾਕੀ ਜਾਣਕਾਰੀ ਏ ਤੋਂ ਲੈ ਕੇ ਜ਼ੈਡ ਤਾਈਂ ਸਾਰੀ ਵੀਡੀਓ 'ਚ ਹੀ ਦੇ ਦੇਣੀ ਹੁੰਦੀ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ ਆ। ਤੇ ਮਿੱਤਰੋ ਅੱਜ ਇੱਕ ਵੀਡੀਓ ਸ਼ਾਮੀ ਪਾਉਣ ਜਾ ਰਹੇ ਹਾਂ, ਤਰੀਕ ਪੰਜ ਫਰਵਰੀ ਪੰਜ ਮਾਰਚ ਦੋ ਹਜ਼ਾਰ ਪੱਚੀ। ਤਾਂ ਮਿੱਤਰੋ ਬੱਚਾ ਦੇਖੋ, ਕੁਆਲਿਟੀ ਚੈੱਕ ਕਰੋ, ਨੈਕ ਦੀ ਚੈੱਕ ਕਰੋ, ਮਾਰਕਾ ਚੈੱਕ ਕਰੋ, ਬਣਤਰਾਂ ਚੈੱਕ ਕਰੋ। ਹਾਂਜੀ ਦੋਸਤੋ, ਇਹ ਆਪਣੇ ਪੰਜਾਬ ਦੀ ਬਲੱਡ ਲਾਈਨ ਚੋਂ ਆ, ਮੱਝੂ ਕੇ ਬਲੱਡ ਲਾਈਨ ਆ ਬੱਚੇ ਦਾ, ਪਰ ਰੰਗ ਆ ਜਿਹੜਾ ਕੁਮੈਤ ਆ। ਜੇ ਪਹਿਲਾਂ ਤਾਂ ਬੇਨਤੀ ਹੈ ਵੀ ਜਿਹੜੇ ਭਰਾਵਾਂ ਨੇ ਹਜੇ ਤਾਈਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਮਿੱਤਰੋ, ਚੈਨਲ ਕਰ ਲਓ ਸਬਸਕ੍ਰਾਈਬ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਜਾਇਜ਼ ਰੇਟ ਦਾ ਜਾਨਵਰ ਮਿਲਦਾ। ਨੰਬਰ ਦੋ ਤੇ ਮਾਰਕਿੰਗ ਬਾਰੇ ਦੱਸੀਏ ਤਾਂ ਪੰਜ ਕਲਿਆਣਾ, ਚਾਰੇ ਪੈਰ ਬਰਾਬਰ ਚਿੱਟੇ, ਲੱਤ ਦੀ ਨਲੀ ਚੈੱਕ ਕਰ ਲਓ, ਕੱਦ ਤੁਹਾਨੂੰ ਆਪ ਹੀ ਅੰਦਾਜ਼ਾ ਪਤਾ ਚੱਲ ਜੂ ਕਿੰਨਾ ਕਰ ਜੂ। ਜਿਵੇਂ ਆਪਾਂ ਨੂੰ ਪਤਾ ਹੀ ਮੱਝੂ ਖਾਨਦਾਨ ਦੇ ਜਾਨਵਰ ਕੱਦ ਤਾਂ ਪੂਰਾ ਕਰਦੇ ਹੀ ਕਰਦੇ ਆ, ਪਰ ਬੱਚੇ ਦੀ ਲੱਤ ਹੀ ਦੱਸੀ ਜਾਂਦੀ ਹੈ ਕੱਦ ਕਿੰਨਾ ਕਰ ਜੂ। ਚਾਰੇ ਪੈਰ ਚਿੱਟੇ, ਮੱਥੇ ਫੁੱਲ, ਪੰਜ ਕਲਿਆਣਾ ਬੱਚਾ ਦੋਸਤੋ, ਕੰਨ ਕੁੰਨ ਕੁੰਡੀ ਵਾਲਾ ਟੱਚ ਕਰਦਾ, ਨਾਕ ਘੋੜੇ ਦਾ ਪੋਤਾ ਜੀ ਮੱਝੂ ਕੇ ਵਾਲੇ ਦਾ, ਤੇ ਰਾਜੇ ਘੋੜੇ ਦਾ ਬੱਚਾ, ਕੁਮੈਤ ਰੰਗ ਆ, ਪੁੱਠਾ ਪੱਠਾ ਸੋਹਣਾ, ਪੰਜ ਕੁ ਮਹੀਨੇ ਉਮਰ ਆ, ਬਾਲ ਭੋਰੀਆਂ ਜਮਾਂ ਕਲੀਅਰ ਆ, ਤੇ ਰੇਟ ਆਪਾਂ ਆਈਡੀਆ ਦੇਤਾ। ਸੋ ਦੋਸਤੋ ਕੋਈ ਹੁੰਦਾ ਭਰਾ ਜਿਹਨੇ ਸਵਾਰੀ ਵਾਸਤੇ ਘੋੜਾ ਲੈਣਾ, ਆਪਦੇ ਹੱਥੀਂ ਪਾਲਣਾ, ਮੱਝੂ ਕੇ ਵਾਲੇ ਪੰਜਾਬ ਨਸਲ ਦੇ ਤੁਰਨ 'ਚ ਵੀ ਮੰਨੇ ਗਏ ਆ, ਸੋ ਕੁਆਲਿਟੀ 'ਚ ਵੀ ਮੰਨੇ ਗਏ ਆ, ਬਰੀਡਿੰਗ 'ਚ ਵੀ ਮੰਨੇ ਗਏ ਆ। ਤਾਂ ਮਿੱਤਰੋ ਬੱਚਾ ਮਾੜਾ ਨਹੀਂ ਤੁਹਾਨੂੰ, ਨਾ ਰੇਟ ਮਾੜਾ ਤੇ ਨਾ ਬੱਚਾ ਮਾੜਾ। ਹੁਣ ਤੁਹਾਡੀ ਹਿੰਮਤ ਆ, ਫੋਨ ਲਾ ਲਿਓ, ਨੰਬਰ ਸਕਰੀਨ ਤੇ ਦੇ ਤੇ, ਤੇ ਜਿਹਨੇ ਸਵਾਰੀ ਲਈ ਰੱਖਣਾ ਉਹ ਵੀ ਦੇਖ ਲਿਓ, ਜਿਹਨੇ ਚੜਾਉਣ ਨੂੰ ਲੈਣਾ, ਟੂਰਨਾਮੈਂਟਾਂ ਤੇ ਦੇਣਾ ਉਹ ਵੀ ਦੇਖ ਲਿਓ, ਤੁਹਾਡੇ ਬਜਟ 'ਚ ਆ। ਤੇ ਹਾਂ, ਜਿਹਨੇ ਸਾਹਣ ਬਣਾਉਣਾ ਸਾਹਣ ਵੀ ਪੂਰੇ ਟੌਪ ਦਾ ਬਣੂ ਮਿੱਤਰੋ। ਤੇ ਬਾਕੀ ਡਿਟੇਲ ਸਾਰੀ ਦੇਤੀ ਆਪਾਂ, ਬਾਲ ਭੋਰੀਆਂ ਦਾ ਸਾਫ ਆ ਤੇ ਡਿਟੇਲ ਸਾਰੀ ਦੇਤੀ। ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਬੱਚਾ ਨੰਬਰ ਕਰ ਲਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮੈਨੂੰ ਦਿਓ ਉਨੇ ਟਾਈਮ ਲਈ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਦੋਸਤੋ, ਅਲਵਿਦਾ।